ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਈ ਸਤ ਸੰਗਤ ਜੀ, ਅੱਜ ਆਪਾਂ ਤੇਈਸਵੀਂ ਅਸ਼ਟਪਦੀ ਦੀ ਵਿਆਖਿਆ ਆਰੰਭ ਕਰਦੇ ਹਾਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਹੀ ਆਪਣੀ ਸੇਵਾ ਲੈਣ। ਸ਼ਲੋਕ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਗੁਰੂ ਨੇ ਗਿਆਨ ਰੂਪੀ ਸੁਰਮਾ ਦਿੱਤਾ ਹੈ, ਜਿਸ ਨਾਲ ਅਗਿਆਨ ਦਾ ਅੰਧੇਰਾ ਨਾਸ਼ ਹੋ ਗਿਆ ਹੈ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਹਰੀ ਦੀ ਕਿਰਪਾ ਨਾਲ ਸੰਤ ਗੁਰੂ ਮਿਲਿਆ ਹੈ, ਜਿਸ ਕਰਕੇ ਮਨ ਵਿੱਚ ਪ੍ਰਕਾਸ਼ ਹੋ ਗਿਆ ਹੈ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਗੁਰੂ ਦੇ ਸੰਗ ਕਰਕੇ ਪ੍ਰਭੂ ਨੂੰ ਅੰਦਰ ਹੀ ਵੇਖਿਆ ਹੈ, ਪ੍ਰਭੂ ਦਾ ਨਾਮ ਮਿੱਠਾ ਕਰਕੇ ਲੱਗਾ ਹੈ। ਸਗਲ ਸਮਗਰੀ ਏਕਸ ਘਟ ਮਾਏ, ਸਾਰੀ ਸ੍ਰਿਸ਼ਟੀ ਇੱਕ ਉਸਦੇ ਸਰੂਪ ਅੰਦਰ ਹੈ। ਅਨੇਕ ਰੰਗ ਨਾਨਾ ਦ੍ਰਿਸ਼ਟਾਏ, ਜਿਸ ਦੇ ਭਾਂਡੇ ਜਿਸ ਦੇ ਭਾਂਤੋਂ ਭਾਂਤ ਅਨੇਕਾਂ ਰੰਗ ਦਿਸ ਰਹੇ ਹਨ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਪ੍ਰਭੂ ਦਾ ਅੰਮ੍ਰਿਤ ਨਾਮ ਨੌ ਨਿਧੀਆਂ ਰੂਪ ਹੈ। ਦੇਹੀ ਮੈਂ ਇਸ ਕਾ ਬਿਸਰਾਮ, ਦੇਹੀ ਦੇ ਅੰਦਰ ਇਸ ਦਾ ਨਿਵਾਸ ਹੈ। ਸੁਨ ਸਮਾਧ ਅਨਹਦ ਤੈ ਨਾਦ, ਉਥੇ ਅਫਰ ਸਮਾਧ ਵਿੱਚ ਆਨੰਦ ਸ਼ਬਦ ਹੁੰਦੇ ਹਨ। ਕਹਿਣ ਨਾ ਜਾਈ ਅਚਰਜ ਬਿਸਮਾਦ, ਉਹ ਅਚਰਜ ਤੇ ਹੈਰਾਨਮਈ ਕੇ ਹੈਰਾਨਮਈ ਹੈ, ਕਿਹਾ ਨਹੀਂ ਜਾਂਦਾ। ਤਿਨ ਦੇਖਿਆ ਜਿਸ ਆਪ ਦਿਖਾਏ, ਉਸ ਨੇ ਵੇਖਿਆ ਹੈ, ਉਸ ਨੂੰ ਆਪ ਵਿਖਾਉਂਦਾ ਹੈ। ਨਾਨਕ ਇਸ ਨਾਲ ਜਨ ਸੋਝੀ ਪਾਏ, ਉਸ ਦਾ ਦਾਸ ਨੂੰ ਵੇਖਣ ਦੀ ਸੋਝੀ ਬਖਸ਼ ਲੈ ਦਿੰਦਾ ਹੈ। ਉਸ ਅੰਤਰ ਸੋ ਬਾਹਰ ਅਨੰਤ, ਉਹੀ ਅੰਦਰ ਹੈ ਤੇ ਉਹੀ ਬੇਅੰਤ ਰੂਪ ਬਾਹਰ ਹੈ। ਘਟ ਘਟ ਵਿਆਪੇ ਰਿਆ ਭਗਵੰਤ, ਹਰੇਕ ਸਰੀਰ ਵਿੱਚ ਪ੍ਰਭੂ ਸਮਾ ਰਿਹਾ ਹੈ। ਤਰਨ ਮਾਏ ਅਕਾਲ ਆਕਾਸ ਪਿਆਲ, ਧਰਤੀ ਆਕਾਸ਼ ਤੇ ਪਤਾਲ ਵਿੱਚ। ਸਰਬ ਲੋਕ ਪੂਰਨ ਪ੍ਰਿਤਪਾਲ, ਸਭ ਲੋਕਾਂ ਵਿੱਚ ਉਹ ਪਾਲਣਹਾਰ ਪੂਰਨ ਹੈ। ਬਨ ਤਨ ਪਰਬਤ ਪਾਰ ਬ੍ਰਹਮ, ਜੰਗਲਾਂ, ਟੀਲਿਆਂ ਤੇ ਪਰਬਤਾਂ ਵਿੱਚ ਉਹੀ ਪਾਰ ਬ੍ਰਹਮ ਹੈ। ਜੈਸੀ ਆਗਿਆ ਤੈਸਾ ਕਰਮ, ਜਿਹੋ ਜਿਹੀਆਂ ਆਗਿਆ ਹੋਵੇ ਉਹੋ ਜਿਹਾ ਹੀ ਕਰਮ ਹੁੰਦਾ ਹੈ। ਪੌਣ ਪਾਣੀ ਵੇਸੰਤਰ ਮਾਏ, ਹਵਾ ਪਾਣੀ ਤੇ ਅੱਗ ਵਿੱਚ। ਚਾਰ ਕੁੰਟ ਦੈ ਦਿਸੇ ਸਮਾਏ, ਚਾਰੇ ਕੁੰਟਾਂ ਤੇ ਦਸਾਂ ਦਿਸ਼ਾਵਾਂ ਵਿੱਚ ਉਹ ਸਮਾ ਰਿਹਾ ਹੈ। ਇਸ ਤੇ ਭਿੰਨ ਨਹੀਂ ਕੋ ਠਾਉ, ਉਸ ਤੋਂ ਵੱਖ ਕੋਈ ਥਾਂ ਨਹੀਂ। ਗੁਰ ਪ੍ਰਸਾਦ ਨਾਨਕ ਸੁਖ ਪਾਓ, ਗੁਰੂ ਦੀ ਕਿਰਪਾ ਨਾਲ ਨਾਮ ਸੁਖ ਮਿਲਦਾ ਹੈ। ਵੇਦ ਪੁਰਾਣ ਸਿਮਰਤ ਮੈਂ ਦੇਖ, ਵੇਦਾਂ ਪੁਰਾਣਾਂ ਤੇ ਸਿਮਰਤੀਆਂ ਵਿੱਚ ਵੇਖੋ। ਸਸਰੀਅਤ ਸਸੀਅਰ ਸੂਰ ਨਖੰਤਰ ਮੈਂ ਏਕ, ਉਹ ਚੰਦ ਸੂਰਜ ਤੇ ਤਾਰਿਆਂ ਵਿੱਚ ਇੱਕੋ ਹੀ ਹੈ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਕਬਹੂ ਨਾ ਡੋਲੇ। ਸਭ ਕੋਈ ਪ੍ਰਭੂ ਦੀ ਬਾਣੀ ਬੋਲਦਾ ਹੈ, ਉਹ ਆਪ ਅਡੋਲ ਹੈ, ਕਦੀ ਨਹੀਂ ਡੋਲਦਾ। ਸਰਬ ਕਲਾ ਕਰ ਖੇਲੇ ਖੇਲ, ਸਾਰੀਆਂ ਸ਼ਕਤੀਆਂ ਅਤੇ ਖੇਡਾਂ ਖੇਡਦਾ ਹੈ। ਮੋਲ ਨ ਪਾਈਏ ਗੁਣੇ ਅਮੋਲ, ਉਸਦੇ ਗੁਣਾਂ ਦਾ ਮੁੱਲ ਨਹੀਂ ਪਾਇਆ ਜਾ ਸਕਦਾ, ਉਹ ਮੁੱਲ ਰਹਿਤ ਹੈ। ਸਰਬ ਜੋਤ ਮੈਂ ਜਾ ਕੀ ਜੋਤ, ਸਾਰੀਆਂ ਜੋਤਾਂ ਵਿੱਚ ਉਸ ਦੀ ਜੋਤੀ ਹੈ। ਧਾਰ ਰਹਿਓ ਸੁਆਮੀ ਓਤ ਪੋਤ, ਉਹ ਮਾਲਕ ਤਾਨੇ ਪੇਟੇ ਵਾਂਗੂ ਸੱਤਾ ਧਾਰ ਰਿਹਾ ਹੈ। ਗੁਰ ਪ੍ਰਸਾਦ ਭਰਮ ਕਾ ਨਾਸ, ਗੁਰ ਕੀ ਕਿਰਪਾ ਨਾਲ ਜਿਨ੍ਹਾਂ ਦਾ ਭਰਮ ਨਾਸ਼ ਹੁੰਦਾ ਹੈ। ਨਾਨਕ ਤਿਨ ਮੈਂ ਇਹ ਵਿਸ਼ਵਾਸ, ਉਹਨਾਂ ਵਿੱਚ ਇਹ ਨਿਸ਼ਚਾ ਪੱਕਾ ਹੁੰਦਾ ਹੈ। ਸੰਤ ਜਨਾਂ ਕਾ ਪੇਖਣ ਸਭ ਬ੍ਰਹਮ, ਸੰਤ ਜਨਾਂ ਦਾ ਵੇਖਣ ਸਭ ਪ੍ਰੈਸ਼ਰ ਰੂਪ ਹੁੰਦਾ ਹੈ। ਸੰਤ ਜਨਾਂ ਦਾ ਵੇਖਣਾ ਸਭ ਪਰਮੇਸ਼ਰ ਰੂਪ ਹੁੰਦਾ ਹੈ। ਸੰਤ ਜਨਾਂ ਕੇ ਹਿਰਦੇ ਸਭ ਧਰਮ, ਸੰਤ ਜਨਾਂ ਦੇ ਹਿਰਦੇ ਵਿੱਚ ਸਾਰੇ ਧਰਮ ਹਨ। ਸੰਤ ਜਨਾਂ ਸੁਣੇ ਸਭ ਬਚਨ, ਸੰਤ ਜਨ ਸਭ ਬਚਨ ਸੁਣਦੇ ਹਨ। ਸਰਬ ਵਿਆਪੀ ਰਾਮ ਸੰਗ ਰਚਨ, ਸਰਬ ਵਿਆਪੀ ਰਾਮ ਨਾਲ ਰਚੇ ਰਹਿੰਦੇ ਹਨ। ਜਿਨ ਜਾਤਾ ਤਿਸ ਕੀ ਇਹ ਰਹਿਤ, ਜਿਸ ਨੇ ਜਾਣਿਆ ਹੈ ਉਸ ਦੀ ਇਹ ਰਹਿਣੀ ਹੁੰਦੀ ਹੈ। ਸਤ ਬਚਨ ਸਾਧੂ ਸਭ ਕਹਿਤ, ਸਾਰੇ ਸਾਧੂ ਸੱਚੇ ਬਚਨ ਕਹਿੰਦੇ ਹਨ। ਜੋ ਜੋ ਹੋਏ ਸੋਈ ਸੁਖ ਮਾਨੈ, ਜੋ ਕੁਛ ਹੁੰਦਾ ਹੈ ਜੋ ਕੁਝ ਹੁੰਦਾ ਹੈ ਉਸ ਨੂੰ ਸੁੱਖ ਕਰਕੇ ਮੰਨਦੇ ਹਨ। ਕਰਨ ਕਰਾਵਣ ਹਾਰ ਪ੍ਰਭ ਜਾਣੇ, ਕਰਨ ਕਰਾਉਣ ਵਾਲੇ ਪ੍ਰਭੂ ਨੂੰ ਜਾਣਦੇ ਹਨ। ਅੰਤਰ ਬਸੇ ਬਾਹਰ ਵੀ ਉਹੀ, ਅੰਦਰ ਵੀ ਤੇ ਬਾਹਰ ਵੀ ਉਹੀ ਹੁਣ ਵਸਦਾ ਹੈ। ਨਾਨਕ ਦਰਸ਼ਨ ਦੇਖ ਸਭ ਮੋਹੀ, ਉਸ ਦਾ ਦਰਸ਼ਨ ਕਰਕੇ ਸਾਰੀ ਦੁਨੀਆ ਮੋਹੀ ਜਾਂਦੀ ਹੈ। ਆਪ ਸਤ ਕੀਆ ਸਭ ਸਤ, ਆਪ ਸੱਚ ਹੈ ਅਤੇ ਜੋ ਕੀਤੇ ਹੈ ਉਹ ਵੀ ਸੱਚ ਹੈ। ਇਸ ਪ੍ਰਭ ਤੇ ਸਗਲੀ ਉਤਪਤ, ਉਸ ਪ੍ਰਭੂ ਤੋਂ ਹੀ ਸਾਰੀ ਉਤਪਤੀ ਹੁੰਦੀ ਹੈ। ਇਸ ਭਾਵੇ ਤਿਸ ਭਾਵੇ ਤਾਂ ਕਰੇ ਵਿਸਤਾਰ, ਜੇ ਉਸ ਨੂੰ ਭਾਵੇ ਤਾਂ ਪਸਾਰਾ ਕਰ ਦਿੰਦਾ ਹੈ। ਤਿਸ ਭਾਵੇ ਤਾਂ ਏਕੰਕਾਰ, ਜੇ ਉਸ ਨੂੰ ਭਾਵੇ ਤਾਂ ਇੱਕ ਰੂਪ ਹੋ ਜਾਂਦਾ ਹੈ। ਅਨਕ ਕਲਾ ਲਖੀ ਨਾ ਜਾਏ, ਅਨੇਕ ਸ਼ਕਤੀਆਂ ਹਨ ਜੋ ਜਾਣੀਆਂ ਨਹੀਂ ਜਾਂਦੀਆਂ। ਜਿਸ ਭਾਵੇ ਤਿਸ ਲਏ ਮਿਲਾਏ, ਉਸ ਨੂੰ ਪ੍ਰਭੂ ਚਾਹੁੰਦਾ ਹੈ, ਉਸ ਨੂੰ ਨਾਲ ਮਿਲਾ ਦਿੰਦਾ ਹੈ। ਕਵਣ ਨਿਕਟ ਕਵਣ ਕਹੀਏ ਦੂਰ, ਕਿਸ ਨੂੰ ਨੇੜੇ ਤੇ ਕਿਸ ਨੂੰ ਦੂਰ ਆਖੀਏ। ਆਪੇ ਆਪ ਆਪ ਭਰਪੂਰ, ਉਹ ਆਪੇ ਹੀ ਆਪਣੀ ਰਚਨਾ ਵਿੱਚ ਪੂਰਨ ਹੈ। ਅੰਤਰ ਅੰਤਰਗਤ ਜਿਸ ਆਪ ਜਨਾਏ, ਜਿਸ ਨੂੰ ਅੰਦਰ ਖਾਨੇ ਆਪ ਜਤਲਾਉਂਦਾ ਹੈ। ਨਾਨਕ ਤਿਸ ਜਨ ਆਪ ਬੁਝਾਏ, ਉਸ ਪੁਰਖ ਨੂੰ ਪ੍ਰਭੂ ਆਪ ਹੀ ਬੁਝਾਉਂਦਾ ਹੈ। ਸਰਬ ਭੂਤ ਆਪ ਵਰਤਾਰਾ, ਸਰਬ ਜੀਆਂ ਵਿੱਚ ਆਪ ਹੀ ਵਰਤ ਰਿਹਾ ਹੈ। ਸਰਬ ਨੈਣ ਆਪ ਪੇਖਣ ਹਾਰਾ, ਸਭ ਅੱਖੀਆਂ ਕਰਕੇ ਉਹ ਆਪੇ ਵੇਖਣ ਵਾਲਾ ਹੈ। ਸਗਲ ਸਮਗਰੀ ਜਾ ਕਾ ਤਨਾ, ਸਾਚੀ ਸ੍ਰਿਸ਼ਟੀ ਜਿਸ ਦਾ ਸਰੀਰ ਹੈ। ਆਪਣ ਜਸ ਆਪ ਹੀ ਸੁਣਾ, ਉਹ ਆਪਣਾ ਜਸ ਆਪ ਹੀ ਬਣ ਰਿਹਾ ਹੈ। ਆਵਣ ਜਾਣ ਇੱਕ ਖੇਲ ਬਣਾਇਆ, ਆਉਣਾ ਜਾਣਾ ਇੱਕ ਖੇਡ ਬਣਾਈ ਹੋਈ ਹੈ। ਆਗਿਆਕਾਰੀ ਕੀਨੀ ਮਾਇਆ, ਮਾਇਆ ਆਪਣੀ ਆਗਿਆਕਾਰੀ ਕੀਤੀ ਹੋਈ ਹੈ। ਸਭ ਕੇ ਮਧ ਅਲਪਤੋ ਰਹੈ, ਉਹ ਸਭ ਦੇ ਵਿੱਚ ਹੋ ਕੇ ਅਸੰਖ ਰਹਿੰਦਾ ਹੈ। ਜੋ ਕਿਛ ਕਹਿਣਾ ਸੋ ਆਪੇ ਕਹੇ, ਜੋ ਕੁਝ ਕਹਿਣਾ ਹੋਵੇ ਉਹ ਆਪ ਹੀ ਕਹਿੰਦਾ ਹੈ। ਆਗਿਆ ਆਵੇ ਆਗਿਆ ਜਾਏ, ਜੀਵ ਹੁਕਮ ਵਿੱਚ ਆਉਂਦਾ ਤੇ ਹੁਕਮ ਵਿੱਚ ਹੀ ਜਾਂਦਾ ਹੈ। ਨਾਨਕ ਜਾ ਭਾਵੇ ਤਾਂ ਲਏ ਸਮਾਏ, ਜਦ ਉਸ ਨੂੰ ਭਾਉਂਦਾ ਹੈ ਉਹ ਆਪਣੇ 'ਚ ਸਮਾ ਲੈਂਦਾ ਹੈ। ਇਸ ਤੇ ਹੋਏ ਤਾਂ ਇਸ ਤੇ ਹੋਏ ਸੋ ਨਾਹੀ ਬੁਰਾ, ਇਸ ਤੋਂ ਜੋ ਕੁਝ ਹੋਵੇ ਉਹ ਬੁਰਾ ਨਹੀਂ ਹੁੰਦਾ। ਉਰੇ ਕਹੋ ਕਿਨੇ ਕਿਛ ਕਰਾ, ਦੱਸੋ ਹੋਰ ਇਸ ਨੇ ਕੁਝ ਕੀਤਾ ਹੈ। ਆਪ ਭਲਾ ਕਰਤੂਤ ਅਤਿ ਨੀਕੀ, ਆਪ ਭਲਾ ਹੈ ਤੇ ਉਸ ਦੀ ਕਰਨੀ ਵੀ ਬਹੁਤ ਸੁੰਦਰ ਹੈ। ਆਪੇ ਜਾਣੇ ਆਪਣੇ ਜੀ ਕੀ, ਆਪਣੇ ਜੀ ਦੀ ਉਹ ਆਪੇ ਹੀ ਜਾਣਦਾ ਹੈ। ਆਪ ਸਾਚ ਧਾਰੀ ਸਭ ਸਾਚ, ਆਪ ਸੱਚ ਹੈ ਤੇ ਧਾਰੀ ਹੋਈ ਸ੍ਰਿਸ਼ਟੀ ਵੀ ਸਭ ਸੱਚ ਹੈ। ਓਤ ਪੋਤ ਆਪਣ ਸੰਗ ਰਾਚ, ਭਾਣੇ ਪੇਟੇ ਤਾਣੇ ਪੇਟੇ ਵਾਂਗ ਆਪਣੀ ਸ੍ਰਿਸ਼ਟੀ ਨਾਲ ਮਿਲਿਆ ਹੋਇਆ ਹੈ। ਤਾ ਕੀ ਗਤ ਮਿਤ ਕਹੀ ਨਾ ਜਾਏ, ਉਸ ਦੀ ਗਤੀ ਦੀ ਮਰਿਆਦਾ ਆਖੀ ਨਹੀਂ ਜਾਂਦੀ। ਦੂਸਰ ਹੋਏ ਤਾਂ ਸੋਝੀ ਪਾਏ, ਕੋਈ ਦੂਜਾ ਉਸ ਵਰਗਾ ਹੋਵੇ ਤਾਂ ਉਸ ਦੀ ਸੋਝੀ ਪਾ ਸਕੇ। ਤਿਸ ਕਾ ਕੀਆ ਸਭ ਪਰਵਾਨ, ਉਸ ਦਾ ਕੀਤਾ ਪ੍ਰਵਾਨ ਸਭ ਪ੍ਰਵਾਨ ਹੈ। ਗੁਰ ਪ੍ਰਸਾਦੀ ਨਾਨਕ ਇਹ ਜਾਣ, ਗੁਰ ਕੀ ਕਿਰਪਾ ਨਾਲ ਉਹ ਭੇਦ ਜਾਣੋ। ਜੋ ਜਾਣੇ ਤਿਸ ਸਦਾ ਸੁਖ ਹੋਏ, ਜੋ ਇਹ ਜਾਣਦਾ ਹੈ ਉਸ ਨੂੰ ਸਦਾ ਸੁਖ ਹੁੰਦਾ ਹੈ। ਆਪ ਮਿਲਾਏ ਲਏ ਪ੍ਰਭ ਸੋਏ, ਉਹ ਪ੍ਰਭੂ ਉਸ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਉਹ ਧਨਵੰਤ ਕੁਲਵੰਤ ਪਤਵੰਤ, ਉਹ ਪੁਰਖ ਉਹ ਪੁਰਸ਼ ਧਨਵਾਨ, ਉੱਤਮ ਕੁਲ ਤੇ ਪਤ ਵਾਲਾ ਹੈ। ਜੀਵਨ ਮੁਕਤ ਜਿਸ ਹਿਰਦੇ ਭਗਵੰਤ, ਉਹ ਜੀਵਨ ਮੁਕਤ ਹੈ ਜਿਸ ਦੇ ਹਿਰਦੇ ਵਿੱਚ ਪ੍ਰਭੂ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਉਹ ਪੁਰਸ਼ ਦਾ ਆਉਣਾ ਤਿੰਨ ਕਾਮ ਹੀ ਧੰਨ ਹੈ, ਜਿਸ ਦੀ ਕਿਰਪਾ ਨਾਲ ਸਾਰਾ ਜਗਤ ਤਰ ਜਾਂਦਾ ਹੈ। ਜਨ ਆਵਨ ਕਾ ਇਹ ਸੁਆਉ, ਮਹਾਤਮਾ ਜਿਨ੍ਹਾਂ ਦੇ ਆਉਣ ਦਾ ਇਹੀ ਲਾਭ ਹੈ। ਜਨ ਕੇ ਸੰਗ ਸੰਗ ਚਿਤ ਆਵੇ ਨਾਉ, ਪਰਮਾਤਮਾ ਦੇ ਸੰਗ ਕਰਕੇ ਨਾਮ ਚਿੱਤ ਆਉਂਦਾ ਹੈ। ਆਪ ਮੁਕਤ ਮੁਕਤ ਕਰੇ ਸੰਸਾਰ, ਜੋ ਆਪ ਮੁਕਤ ਹੋ ਕੇ ਸੰਸਾਰ ਨੂੰ ਮੁਕਤ ਕਰਦਾ ਹੈ। ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਉਸ ਪੁਰਸ਼ ਨੂੰ ਮੇਰੀ ਸਦਾ ਨਮਸਕਾਰ ਹੈ। ਸ਼ਲੋਕ ਪੂਰਾ। ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਪਵਿੱਤਰ ਵਿਆਖਿਆ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ ਹਨ। ਆਪ ਆਪਣੇ ਬੱਚਿਆਂ ਨੂੰ ਬਖਸ਼ ਲੈਣਾ ਜੀ। ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।